ਕਕਾ ਕਿਰਣਿ ਕਮਲ ਮਹਿ ਪਾਵਾ, ਸਸੀ ਵਿਗਾਸ ਸੰਪਟ ਨਹੀਂ ਆਵਾ।
ਕਿਵੇਂ? ਅਸਲ 'ਚ ਗੱਲ ਕੀ ਹੈ? 100 ਲੱਖ ਮੇਟਣਾ ਨਾ ਹੋਈ। ਕਹਿੰਦੇ ਕਕਾ ਕਿਰਣਿ ਕਮਲ ਮੇ ਪਾਵਾ, ਜਿਹੜੀ ਅੰਦਰ ਜੋਤ, ਜਿਹੜੀ ਅੰਦਰ ਗਿਆਨ ਦੀ ਕਿਰਨ ਪੈ ਗਈ ਸਾਡੇ, ਜਿਹੜੀ ਗੱਲ ਦੀ ਸਾਨੂੰ ਸਮਝ ਆ ਗਈ,
ਸਸੀ ਵਿਗਾਸ ਸੰਪਟ ਨਹੀਂ ਆਵਾ।
ਉਹਦੇ ਨਾਲ ਮਨ ਜਿਹੜਾ ਹੈ, ਮਨ ਵਿੱਚ ਚਾਨਣ ਹੋ ਜਾਂਦਾ, ਰੋਸ਼ਨੀ ਹੋ ਜਾਂਦੀ। ਸਸੀ ਵਿਗਾਸ। ਮਨ ਕਿਹੜਾ? ਅਸਲ 'ਚ ਚਿੱਤ ਔਰ ਮਨ ਦੋਹਾਂ ਦਾ ਹੀ ਨਾਮ ਮਨ ਹੈ। ਜਿਹਨੂੰ ਗਿਆਨ ਘੱਟ ਹੈ, ਇਹ ਮਨੇ ਇੱਕੋ ਹੀ ਹੈ ਕਿ ਧਰਮ ਦੋ ਨਹੀਂ ਹੁੰਦੇ। ਘੱਟ ਗਿਆਨ ਵਾਲਾ ਸਸੀ ਹੈ। ਇਹ ਜਿਹੜਾ ਇੱਕ ਤਾਂ ਹੁੰਦਾ ਹੰਸ, ਅੱਗੇ ਹੰਸ ਅਕੇਲਾ, ਹੰਸ ਤੋਂ ਵੱਡ ਹੰਸ ਬਣਦਾ ਫਿਰ।
ਅਕੇਲਾ,
ਮੈਂ ਜਾਣਿਆ ਵੱਡ ਹੰਸ ਹੈ, ਇਹ ਹੰਸ ਸੀ ਨਾ, ਹੰਸ ਨੂੰ ਬਗਲਾ ਕਹਿੰਦੇ ਨੇ।
ਹਾਂ ਗੀਤਾ।
ਹੰਸ ਔਰ ਬਗਲਾ ਇੱਕੋ ਹੀ ਹੁੰਦਾ। ਥੋੜਾ ਜਿਹਾ ਇੱਥੇ ਹੰਸ ਬਗਲੇ ਦਾ ਫਰਕ ਪੈਦਾ ਕੀਤਾ। ਜਿਹੜਾ ਵੱਡ ਹੰਸ ਹੁੰਦਾ, ਇਹਦਾ ਮਨ ਕਾਲਾ, ਹੰਸ ਦਾ ਮਨ ਕਾਲਾ ਹੁੰਦਾ। ਹੰਸ ਦੇ ਵਿੱਚ ਬਗਲਾ ਵੀ ਹੁੰਦਾ, ਹੰਸ ਦੇ ਵਿੱਚ ਬਗਲਾ ਵੀ ਹੁੰਦਾ। ਦੋ ਮਨ ਨੇ ਨਾ ਉਹਦੇ, ਮੋਤੀ ਵੀ ਚੁਗਦਾ, ਡੱਡਾਂ ਵੀ ਭਾਲਦਾ, ਦੋਵੇਂ ਖਾਂਦਾ। ਤੇ ਗੁਰਦੁਆਰੇ ਜਾਂਦਾ ਮੋਤੀ ਚੁਗਦਾ, ਤੇ ਬਾਹਰ ਜਾਂਦਾ ਰਸੋਈ ਜਾਂਦਾ, ਫਿਰ ਲੰਗਰ ਜਾਂਦਾ ਉੱਥੇ ਮੋਤੀ ਚੁਗਦਾ। ਗੁਰੂ ਕੇ ਲੰਗਰ ਵਿੱਚ ਹੀਰੇ ਮੋਤੀ ਸੀ, ਮੱਤ ਵਿੱਚ ਰਤਨ ਜਵਾਹਰ ਮਾਣਕ। ਜਿਹੜਾ ਸ਼ਬਦ ਦਾ ਲੰਗਰ ਹੈ ਉਹ ਹੀਰੇ ਮੋਤੀ ਚੁਗਦਾ ਜਾ ਕੇ, ਜਾਂ ਰਸੋਈ 'ਚ ਜਾਂਦਾ ਕਿ ਉਹ ਮੈਦਾ ਖਾਣ, ਉੱਥੇ ਉਹ ਖਾਂਦਾ। ਹਾਂ,
ਸਸੀ ਵਿਗਾਸ ਸੰਪਟ
ਸਸੀ ਵਿਗਾਸ ਸੰਪਟ ਨਹੀਂ ਆਵਾ। ਸਸੀ ਜਿਹੜਾ ਮਨ ਖਿੜ ਜਾਂਦਾ ਉਹਦਾ, ਜਦ ਮਨ ਖਿੜ ਜਾਂਦਾ ਵਿਚਾਲੇ ਫਿਰ ਉਹ ਪੜਦਾ ਨਹੀਂ ਆ ਸਕਦਾ।
ਸੰਪਟ ਨਹੀਂ ਆਵਾ।
ਉਹ ਖਿੜੇ ਸੰਪਟ ਪੜਦਾ, ਉਹਦਾ ਮਨ ਤਾਂ ਖਿੜੇ ਹੀ ਰਹੂਗਾ। ਜਿਹਦਾ ਮਨ ਖਿੜ ਗਿਆ ਭਗਤਾਂ ਦਾ ਕਿਸੇ ਤੇ ਪੜਦਾ ਨਹੀਂ ਪੈ ਸਕਿਆ। ਭਗਤਾਂ ਤੇ ਪੜਦਾ ਪਾਉਂਦੇ, ਦੂਆ ਭਗਤ ਨਾ ਬਣ ਸਕੇ ਉਹਦਾ ਤਾਂ ਪੜਦਾ ਪਾਉਂਦੇ ਰਹੇ ਨੇ। ਦੂਇਆਂ ਦੇ ਭਰਮ ਦੇ ਪਰਦੇ ਦੂਰ ਨਾ ਹੋ ਜਾਣ, ਇਸੇ ਦੀ ਕੋਸ਼ਿਸ਼ ਹੋਈ ਹੈ। ਜਿਹਦਾ ਪਰਦਾ ਦੂਰ ਹੋ ਗਿਆ ਉਹਦਾ ਦੁਬਾਰਾ ਪਰਦਾ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ, ਨਾ ਕੋਈ ਕਰਦਾ। ਉਹਦੇ ਨਾਲ ਨਹੀਂ ਚਰਚਾ ਕਰਦੇ, ਹੋਰ ਪਬਲਿਕ ਨੂੰ ਨਾ ਪਤਾ ਲੱਗ ਜਾਵੇ, ਇਹੀ ਕੋਸ਼ਿਸ਼ ਕੀਤੀ ਜਾਂਦੀ ਹੈ।
ਅਰਜੇ ਤਹਾਂ ਕੁਸਮ ਰਸ ਪਾਵਾ,
ਅੱਜ ਤਾਂ ਕੁਸਮ ਰਸ ਪਾਵਾ। ਔਰ ਹਿਰਦੇ ਵਿੱਚ, ਕਮਲ ਵਿੱਚ, ਹਿਰਦੇ ਵਿੱਚ ਜਿਹੜਾ ਰਸ ਆਇਆ ਉਹਨੂੰ,
ਕੁਸਮ ਰਸ ਪਾਵਾ।
ਰਸ ਆਇਆ ਉਹਨੂੰ, ਕਿਉਂਕਿ ਜਿਹਦਾ ਭਰਮ ਦੂਰ ਹੋਣਾ ਉਹਨੂੰ ਰਸ ਵੀ ਆਉਣਾ।
ਅਰਜੇ ਤਹਾਂ ਕੁਸਮ ਰਸ ਪਾਵਾ।
ਜਿਹੜਾ ਕੋਈ ਸਾਇੰਸਦਾਨ, ਕੋਈ ਵੀ ਖੋਜੀ ਨਵੀਂ ਖੋਜ ਕੋਈ ਲੱਭਦਾ, ਸਮਝ ਆਉਂਦੀ ਹੈ, ਉਹਨੂੰ ਰਸ ਵੀ ਆਉਂਦਾ, ਆਨੰਦ ਵੀ ਆਉਂਦਾ, ਹੌਸਲਾ ਵੀ ਹੁੰਦਾ। ਉਹਨੂੰ ਭੁਲਾ ਕੇ ਦਿਖਾਵੇ ਦੁਬਾਰਾ ਕੋਈ, ਜਿਹੜੀ ਉਹਨੂੰ ਸਮਝ ਆ ਗਈ, ਦੁਨੀਆ ਤੋਂ ਅੱਗੇ ਦੀ ਸਮਝ ਆਉਂਦੀ ਹੈ। ਜਿਹੜੀ ਦੁਨੀਆ ਜਾਣਦੀ ਉਹ ਤੋਂ ਗਾਹਾਂ ਦੀ ਗੱਲ ਜਾਣਦੀ। ਦੁਨੀਆ ਉਹਦੀ ਗੱਲ ਮੰਨਦੀ ਹੈ, ਦੁਨੀਆ ਉਹਦੀ ਗੱਲ ਨੂੰ ਭੁਲਾ ਨਹੀਂ ਸਕਦੀ, ਆਪਣਾ ਰੰਗ ਨਹੀਂ ਚਾੜ ਸਕਦੀ ਦੁਨੀਆ। ਜਿਹੜੇ ਬੰਦੇ ਨੇ ਮੰਨਿਆ ਵੀ ਦੁਨੀਆ ਗੋਲ ਹੈ, ਅਗਰ ਸਾਰੀ ਦੁਨੀਆ ਨੂੰ ਮਨਾ ਲਿਆ ਵੀ ਦੁਨੀਆ ਗੋਲ ਹੈ, ਜਿਹੜੀ ਬਾਈਬਲ 'ਚ ਲਿਖਿਆ ਸੀ ਦੁਨੀਆ ਚਪਟੀ ਹੈ, ਫਲੈਟ ਹੈ, ਉਹਨੂੰ ਲੋਕ ਹਟ ਕੇ ਮੰਨਣ ਤੇ। ਸੱਚ ਆਪਣੇ ਆਪ ਨੂੰ ਬਣਾ ਲੈਂਦਾ ਹੁੰਦਾ, ਸੱਚ ਵਿੱਚ ਤਾਕਤ ਹੈ। ਝੂਠ ਓਨਾ ਚਿਰ ਹੈ ਜਿੰਨਾ ਚਿਰ ਕੋਸ਼ਿਸ਼ ਕਰਦਾ ਝੂਠ ਵੀ ਸੱਚ ਪ੍ਰਗਟ ਨਾ ਹੋਵੇ, ਪਰ ਜੇ ਸੱਚ ਪ੍ਰਗਟ ਹੋ ਜਵੇ ਫਿਰ ਸੱਚ ਝੂਠ ਨੂੰ ਢਾਹ ਲੈਂਦਾ। ਕਿਉਂ? ਕੂੜ ਨਿਖੁੱਟੇ ਨਾਨਕਾ।
ਕੂੜ ਸੱਚ ਸੱਚ।
Guru Nanak ਵੇਲੇ ਬੜਾ ਇਹਨਾਂ ਨੇ ਜ਼ੋਰ ਸੀ ਇਹਨਾਂ ਦਾ ਤਕੜਾ, ਵਾਹ ਨਹੀਂ ਜਾਣ ਦਿੱਤੀ Guru Nanak ਦੀ ਇਹਨਾਂ ਨੇ। ਇਹਨਾਂ ਦਾ ਨੈਟਵਰਕ ਬਹੁਤ ਤਕੜਾ ਸੀ ਝੂਠਿਆਂ ਦਾ, ਸਾਰੀਆਂ ਮੱਤਾਂ ਝੂਠੀਆਂ ਸੀ, ਸਾਰੀਆਂ ਇੱਕ ਹੋ ਗਈਆਂ। ਤਾਂ ਉਹਨਾਂ ਨੇ ਕਿਹਾ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸਚਿਆਰਿਆਂ ਨੂੰ ਕਿਹਾ ਤੁਰੀ ਜਾਓ ਹੌਲੀ ਹੌਲੀ, ਅਖੀਰ ਨੂੰ ਕੂੜ ਨੇ ਆਪੇ ਹੀ ਖੋਟਾ ਸਾਬਤ ਹੋ ਜਾਣਾ। ਸੱਚ ਦੀ ਗੱਲ ਕਰੀ ਜਾਏ, ਉਹ ਕੂੜ ਔਰ ਸੱਚ ਨੂੰ ਦੋਹਾਂ ਨੂੰ ਲੋਕ ਦੇਖ ਰਹੇ ਨੇ। ਦੁਨੀਆ ਨੇ ਆਪ ਹੀ ਸੱਚ ਔਰ ਝੂਠ ਦਾ ਫਰਕ ਜਾਣ ਲੈਣਾ। ਗਿਆਨ ਲੋਕਾਂ ਦਾ ਵਧੀ ਜਾਂਦਾ, ਝੂਠਿਆਂ ਦਾ ਤਾਂ ਸਾਹ ਨੇੜੇ ਹੀ ਟੁੱਟ ਜਾਣਾ, ਇਹਨਾਂ ਦਾ ਤੇਲ ਪੈਟਰੋਲ ਲੈਣੇ ਮੁੱਕ ਜਾਣਾ ਝੂਠਿਆਂ ਦਾ। ਇਹਨਾਂ ਕੋਲ ਜ਼ਿਆਦਾ ਨਹੀਂ ਹੁੰਦਾ ਗਿਆਨ, ਥੋੜਾ ਹੀ ਹੁੰਦਾ। ਦੁਨੀਆ ਦਾ ਹੀ ਗਿਆਨ ਉੱਥੇ ਤੱਕ ਪਹੁੰਚ ਗਿਆ ਹੁਣ ਕਿ ਝੂਠੇ ਤਾਂ ਆਪ ਹੀ ਉਹਨਾਂ ਦਾ ਜਵਾਬ ਹੀ ਨਹੀਂ ਦੇ ਸਕਦੇ। ਮੂਰਤੀ ਵਿੱਚ ਪ੍ਰਾਣ ਪ੍ਰਤਿਸ਼ਠਾ ਕਰਦੇ ਨੇ, ਜੇ ਹੁੰਦੀ ਹੈ ਡਾਕਟਰ ਸਾਹਿਬ ਕਰਨ ਵੀ ਪ੍ਰਾਣ ਪੈ ਗਏ ਮੂਰਤੀ 'ਚ। ਪ੍ਰਾਣ ਪ੍ਰਤਿਸ਼ਠਾ ਕਰਤੀ ਅਸੀਂ ਮੰਨਦੇ ਹਾਂ, ਪਰ ਸਾਬਤ ਕਰ ਡਾਕਟਰੀ ਦੇ ਵਿੱਚ ਕੀ ਫਰਕ ਪਿਆ ਮੂਰਤੀ 'ਚ? ਕੀ ਨਬਜ਼ ਚੱਲਣ ਲੱਗੀ? ਕੀ ਮੂਰਤੀ ਨੂੰ ਭੁੱਖ ਲੱਗਣ ਲੱਗੀ? ਕੀ ਸਾਹ ਆਉਂਦਾ? ਕੀ ਖੂਨ ਬਣਦਾ?
ਕੀ ਦੇਖਣ ਲੱਗ ਗਈ, ਸੁਣਨ ਲੱਗ ਗਈ,
ਕੀ ਕਦੇ ਬਿਮਾਰ ਔਰ ਰਾਜੀ ਹੁੰਦੀ ਹੈ ਮੂਰਤੀ? ਕੀ ਪਾਲਾ ਲੱਗਦਾ? ਲੱਗਦਾ ਤਾਂ ਕੁਝ ਵੀ ਨਹੀਂ। ਕੀ ਅੱਖ ਝਮਕਦੀ ਹੈ ਮੂਰਤੀ? ਕੀ ਅੱਖ ਦੇ ਡੇਲੇ ਤੇ ਹੱਥ ਰੱਖਦੀ ਹੈ, ਪਾਲੇ ਨਿਕਲਦਾ? ਤੇ ਫਿਰ ਪ੍ਰਾਣ ਪ੍ਰਤਿਸ਼ਠਾ ਕਿੱਥੋਂ ਕਰਤੀ ਤੁਸੀਂ? ਝੂਠ ਕਾਹਤੇ ਬੋਲਦੇ ਹੋ? ਕਿਹੜੀ ਗੱਲ ਦੀ ਪ੍ਰਾਣ ਪ੍ਰਤਿਸ਼ਠਾ? ਇਹ ਤਾਂ ਡਾਕਟਰਾਂ ਨੇ ਸਾਬਤ ਕਰ ਦੇਣਾ, ਉਹ ਗੱਲਾਂ ਗਈਆਂ ਹੋਈਆਂ ਹੁਣ। ਹੁਣ ਤਾਂ ਸਾਇੰਸ ਨੇ ਸਾਬਤ ਕਰ ਦੇਣਾ ਵੀ ਭਾਈ ਜੇ ਪ੍ਰਾਣ ਪ੍ਰਤਿਸ਼ਠਾ ਕਰੋ ਤੁਸੀਂ, ਤਾਂ ਉਹਨਾਂ ਨੇ ਕਿਹਾ 15,000 ਏਕੜ 'ਚ ਯੂਨੀਵਰਸਿਟੀ ਹੈ, ਉੱਥੇ ਤੁਹਾਡਾ ਟੈਸਟ ਲਵਾਂਗੇ, ਜੇ ਪ੍ਰਾਣ ਪ੍ਰਤਿਸ਼ਠਾ ਕਰਕੇ ਆਏ ਹੋ, ਆਇਓ ਆਪਾਂ ਗਾਜੇ ਬਾਜੇ ਲੈ ਕੇ ਸਾਰੀ ਦੁਨੀਆ 'ਚ ਘੁਮਾਈਏ ਮੂਰਤੀ ਨੂੰ ਪ੍ਰਾਣ ਪ੍ਰਤਿਸ਼ਠਾ, ਫਿਰ ਟੈਸਟ ਕਰੀਏ ਵੀ ਪ੍ਰਾਣ ਪ੍ਰਤਿਸ਼ਠਾ ਹੋ ਗਈ ਜਾਂ ਨਹੀਂ ਹੋ ਗਈ।
ਫਿਰ ਪਤਾ ਲੱਗ ਜੂ ਪ੍ਰਾਣ ਪ੍ਰਤਿਸ਼ਠਾ ਦਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਰਹਿਣਾ ਤਾਂ ਸੱਚ ਹੈ। ਹਾਂਜੀ।
ਅਰਜੇ ਤਹਾ ਕੁਸਮ ਰਸ ਪਾਵਾ, ਅਕੈ ਕਹਾ ਕਹਿ ਕਾ ਸਮਝਾਵਾਂ।
ਅੱਜ ਕੁਸਮ ਤਹਾਂ ਕੁਸਮ ਰਸ ਪਾਵਾ, ਉਹ ਜਿਹੜਾ ਹਿਰਦੇ ਵਿੱਚ ਆਨੰਦ ਆਇਆ ਨਾ, ਉਹਨੂੰ ਰਸ ਆਇਆ, ਉਹ ਅਕਾਇਆ ਉਹ ਨਹੀਂ ਦੱਸ ਸਕਦਾ।
ਅਕੈ ਕਹਾ ਕਹੀ ਕਾ ਸਮਝਾਵਾਂ।
ਬਸ ਇੱਥੇ ਤੱਕ ਦੱਸੂ, ਰਸ ਕਿਹਾ ਜਾਏ, ਟੇਸਟ ਕਿਹਾ ਜਾਏ, ਆਨੰਦ ਕਿਹਾ ਜਾਏ, ਨਹੀਂ ਦੱਸਿਆ ਜਾ ਸਕਦਾ। ਸਸੀ ਵਿਗਾਸ ਸੰਪਟ ਨਹੀਂ ਆਵੇ ਤਾਂ ਦੱਸਦਾ, ਸਸੀ ਵਿਗਾਸ ਸੰਪਟ ਨਹੀਂ ਆਵੇ ਤਾਂ ਦੱਸਦਾ। ਜੋ ਉਹਦੇ ਕੋਲ ਗਿਆਨ ਆ ਗਿਆ ਉਹਨੂੰ ਕੋਈ ਅਗਿਆਨਤਾ 'ਚ ਨਹੀਂ ਬਦਲ ਸਕਦਾ, ਇਹ ਤਾਂ ਪਤਾ। ਜੋ ਸੰਸਾਰ ਦਾ ਗਿਆਨ ਆ ਰਿਹਾ, ਡਿਵੈਲਪ ਹੋ ਰਿਹਾ ਸੰਸਾਰ, ਉਹਨੂੰ ਅਗਿਆਨਤਾ 'ਚ ਕੋਈ ਨਹੀਂ ਬਦਲ ਰਿਹਾ, ਨਾ ਬਦਲਿਆ ਜਾ ਸਕਦਾ। ਸਾਰੀਆਂ ਮੱਤਾਂ ਇੱਥੇ ਹੀ ਨੇ। ਜ਼ੋਰ ਲਾ ਲਿਆ ਇਹਨਾਂ ਨੇ, ਈਸਾਈਆਂ ਨੇ, ਆਖਰ ਸਾਬਤ ਹੋ ਗਿਆ ਜ਼ਮੀਨ ਗੋਲ ਹੈ। ਬਥੇਰਾ ਜ਼ੋਰ ਲਾਇਆ, ਹਾਰ ਗਏ ਨਾ ਸਾਰੇ। ਐਵੇਂ ਹੀ ਮੂਰਤੀ ਪੂਜਾ ਵਾਲਿਆਂ ਨੇ ਹਾਰ ਜਾਣਾ, ਐਵੇਂ ਸਾਰੇ ਝੂਠਿਆਂ ਨੇ ਹਾਰ ਜਾਣਾ। ਝੂਠ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੇ ਬੋਲੇ ਨੇ ਆਪਣੀ ਮੱਤ ਨੂੰ ਪਪੂਲਰ ਕਰਨ ਵਾਸਤੇ, ਪਪੂਲਰ ਸਾਡੀ ਮੱਤ ਹੋ ਜਵੇ, ਨਵੇਂ ਝੂਠ ਬੋਲਤੇ। ਪਰ ਹੁਣ ਦਲਾਈ ਲਾਮਾ ਨੇ ਬੜੀ ਬਹਾਦਰੀ ਨਾਲੇ ਮੰਨ ਲਿਆ, ਦਲੇਰੀ ਨਾਲੇ ਮੰਨ ਲਿਆ ਕਿ ਦੁਨੀਆ ਦੇ ਧਰਮ ਤਾਂ ਹੈ ਇੱਕੋ ਹੀ ਅਸਲ 'ਚ, ਪਰ ਜੇ ਉਹ ਹੈ ਸੱਚ ਧਰਮ। ਹੁਣ ਸਾਨੂੰ ਸਮਾਂ ਆ ਗਿਆ ਸਾਰੀਆਂ ਮੱਤਾਂ 'ਚੋਂ ਝੂਠ ਗ੍ਰੰਥਾਂ 'ਚੋਂ ਕੱਢ ਦੇਣੇ ਚਾਹੀਦੇ, ਮੱਤ ਇੱਕ ਰਹਿ ਜੂਗੀ, ਝਗੜਾ ਖਤਮ ਹੋ ਜੂਗਾ। ਬੜੀ ਵਧੀਆ ਗੱਲ ਹੈ ਉਹਨੇ ਕਹੀ, ਬਹੁਤ ਹੀ ਇਮਾਨਦਾਰੀ ਦੀ ਗੱਲ ਕਹੀ ਹੈ। ਔਰ ਇਹ ਬੜੀ ਮੁਸ਼ਕਲ ਹੈ ਕਿਸੇ ਐਡੇ ਬੜੇ Guru ਨੂੰ ਜਿਹੜਾ ਹੋਵੇ ਕਹਿਣੀ ਗੱਲ ਐਡਮਿਟ ਕਰਨੀ। ਮੈਂ ਤਾਂ ਕਹਿੰਦਾ ਇੱਥੇ ਕੋਈ Guru ਹੋਏ ਨਹੀਂ ਜਿਹਨੇ ਐਡਮਿਟ ਕੀਤੀ ਹੋਵੇ ਗੱਲ। ਸ਼ਿਵ ਜੀ ਐਡਮਿਟ ਨਹੀਂ ਕਰ ਰਿਹਾ, ਵਿਸ਼ਨੂੰ ਨਹੀਂ ਕਰ ਰਿਹਾ ਐਡਮਿਟ, ਕੋਈ ਦੇਵੀ ਦੇਵਤਾ ਨਹੀਂ ਐਡਮਿਟ ਕਰ ਰਿਹਾ, ਇਸਲਾਮ ਵਾਲਿਆਂ ਨੇ ਐਡਮਿਟ ਨਹੀਂ ਕੀਤੀ ਇਹ ਗੱਲ, ਉਹਨੇ ਐਡਮਿਟ ਕਰ ਲਈ। ਔਰ ਚੰਗੇ ਪਾਸੇ ਨੂੰ ਜਾਊਗੀ ਹੁਣ ਦੁਨੀਆ ਦਾ, ਕੋਈ ਚੰਗੇ ਪਾਸੇ ਨੂੰ ਜਾਊਗੀ ਗੱਲ, ਭਲਾ ਹੋਊਗਾ ਜੇ ਇੱਧਰ ਨੂੰ ਸਾਰਿਆਂ ਦਾ ਧਿਆਨ ਆਇਆ ਕਿ ਝੂਠ ਤੋਂ ਝੂਠ ਹੀ ਲੜਾਉਂਦਾ ਸਾਨੂੰ, ਝੂਠ ਹੀ ਖੁਆਰ ਕਰਦਾ ਸਾਨੂੰ, ਝੂਠ ਹੀ ਵੈਰ ਵਿਰੋਧ ਪੈਦਾ ਕਰਦਾ, ਝੂਠ ਹੀ ਸਾਰੇ ਝਗੜੇ ਦੀ ਜੜ ਹੈ। ਇਹਨੂੰ ਖਤਮ ਕਰੋ, ਇਮਾਨਦਾਰੀ ਤੇ ਆ ਜਾਓ, ਸਾਰੇ ਝਗੜੇ ਖਤਮ ਹੋ ਜਾਣ। ਜੇ ਇਹ ਹਵਾ ਚੱਲ ਪਵੇ ਸਮਝੋ ਸਤਯੁਗ ਹੋ ਗਿਆ, ਸ੍ਰਿਸ਼ਟੀ ਤੇ ਸਤਯੁਗ ਦਾ ਪਹਿਰਾ ਚੱਲ ਪਿਆ, ਸਤਯੁਗ ਦੀ ਲੜੀ ਲੱਗ ਗਈ, ਇਹੀ ਸਤਯੁਗ ਦੀ ਲੜੀ ਹੈ। ਹਾਂਜੀ।